ਤੁਹਾਨੂੰ ਕੀ ਲੱਗਦਾ, ਆਉਣ ਵਾਲੀਆਂ ਜਿਹੜੀਆਂ ਜੰਗਾਂ ਆ, ਉਹ ਪੈਸੇ ਕਰਕੇ ਜਾਂ ਰੀਅਲ ਏਸਟੇਟ ਕਰਕੇ ਜਾਂ ਸੋਨੇ ਕਰਕੇ ਹੋਣੀਆਂ? ਉਹ ਹੋਣੀਆਂ ਫਰੈਸ਼ ਵਾਟਰ ਦੀਆਂ ਲੇਕਸ ਕਰਕੇ। ਬਿਲੀਅਨਰਸ ਜਿਹੜੇ ਆ, ਉਹ ਸਾਇਲੈਂਟਲੀ ਲੇਕਸ ਬਾਈ ਕਰ ਰਹੇ ਆ ਫਰੈਸ਼ ਵਾਟਰ ਦੀਆਂ। ਉਹ ਕੁਝ ਇਸ ਤਰ੍ਹਾਂ ਦਾ ਜਾਣਦੇ ਆ ਜਿਹੜੀ ਚੀਜ਼ ਬਾਰੇ ਆਪਾਂ ਸੋਚ ਵੀ ਨਹੀਂ ਸਕਦੇ। ਆਉਣ ਵਾਲੀਆਂ ਜਿਹੜੀਆਂ ਜੰਗਾਂ, ਉਹ ਨਾ ਹੀ ਜ਼ਮੀਨ ਕਰਕੇ ਹੋਣੀਆਂ ਤੇ ਨਾ ਹੀ ਹੋਣੀਆਂ ਪੈਸੇ ਕਰਕੇ, ਉਹ ਹੋਣੀਆਂ ਫਰੈਸ਼ ਵਾਟਰ ਦੀਆਂ ਲੇਕਸ ਕਰਕੇ। ਸੋ ਉਹਨਾਂ ਨੂੰ ਇਹ ਗੱਲ ਤੇ ਪਤਾ ਵੀ ਜਿਹੜਾ ਪਾਣੀ ਨੂੰ ਕੰਟਰੋਲ ਕਰੇਗਾ, ਆਉਣ ਵਾਲੇ ਟਾਈਮ ਦੇ ਵਿੱਚ ਉਹ ਫਿਊਚਰ ਨੂੰ ਕੰਟਰੋਲ ਕਰੇਗਾ। ਗਲੋਬਲ ਰਿਸੋਰਸਿਸ ਦੇ ਹਿਸਾਬ ਨਾਲ ਜਦੋਂ ਪਾਣੀ ਸ਼ਰਿੰਕ ਹੋਣਾ ਨਾ, ਤੇ ਮੋਸਟ ਵੈਲਿਊਏਬਲ ਐਸੈਟ ਇਹਨੇ ਖੁਦ ਬਣ ਜਾਣਾ ਪਾਣੀ ਨੇ। ਇਸ ਚੀਜ਼ ਬਾਰੇ ਸਾਡਾ ਕੀ ਥਾਟ ਹੈ? ਹੋ ਸਕਦਾ ਵੀ ਸਾਨੂੰ ਅੱਜ ਦੇ ਟਾਈਮ ਦੇ ਵਿੱਚ ਪੈਸੇ ਤੋਂ ਇਲਾਵਾ ਆਪਣੇ ਪਲੈਨਟ ਦੇ ਹੋਰ ਵੈਲਿਊਏਬਲ ਐਸੈਟਸ ਬਾਰੇ ਸੋਚਣਾ ਚਾਹੀਦਾ। ਤੁਹਾਡੇ ਥਾਟ ਕੀ ਹੈ ਕਿ ਆਉਣ ਵਾਲੀ ਜੰਗਾਂ ਪਾਣੀ ਕਰਕੇ ਹੋਣਗੀਆਂ ਜਾਂ ਨਹੀਂ ਹੋਣਗੀਆਂ? ਤੇ ਸ਼ੇਅਰ ਕਰ ਦਿਓ ਉਸ ਬੰਦੇ ਨੂੰ ਜਿਹੜਾ ਪਾਣੀ ਵੇਸਟ ਕਰਦਾ ਹੀ ਰਹਿੰਦਾ ਆ। ਤੇ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰਿਓ।